ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਿਹੜੇ ਨਾਨਕਸਰ ਕਲੇਰਾਂ ਦੇ ਵਿੱਚ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਕੋਲ ਰਹਿੰਦੇ ਹਨ ਅਤੇ ਆਪਦਾ ਜਪ ਤਪ ਕਰਦੇ ਨੇ ਅਤੇ ਨਾਲ ਹੀ ਠਾਠ ਵਿੱਚ ਝਾੜੂ ਦੀ ਸੇਵਾ ਵੀ ਕਰਦੇ ਰਹਿੰਦੇ ਹਨ। ਠਾਠ ਦੇ ਵਿੱਚ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉੱਥੇ ਸ੍ਰੀ ਅਖੰਡ ਪਾਠ ਪ੍ਰਾਰੰਭ ਹਨ। ਮੱਧ ਵਾਲੇ ਦਿਨ ਅੰਮ੍ਰਿਤ ਵੇਲੇ ਸੰਤ ਬਾਬਾ ਬਲਵੰਤ ਸਿੰਘ ਜੀ ਇਸ਼ਨਾਨ ਪਾਣੀ ਕਰਕੇ ਜਦੋਂ ਠਾਠ ਦੇ ਵਿੱਚ ਆ ਕੇ ਝਾੜੂ ਦੀ ਸੇਵਾ ਕਰਦੇ ਨੇ, ਝਾੜੂ ਦੀ ਸੇਵਾ ਕਰਦੇ ਕਰਦੇ ਜਦੋਂ ਬਾਬਾ ਜੀਆਂ ਦੇ ਜਥੇ ਨੇ ਆ ਕੇ ਆਸਾ ਦੀ ਵਾਰ ਦਾ ਕੀਰਤਨ ਪ੍ਰਾਰੰਭ ਕਰਿਆ ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪੰਜ ਇਸ਼ਨਾਨਾਂ ਕਰਕੇ ਜਥੇ ਦੇ ਕੋਲ ਨਜ਼ਦੀਕ ਆ ਕੇ ਬੈਠ ਜਾਂਦੇ ਹਨ। ਆਸਾ ਦੀ ਵਾਰ ਦਾ ਕੀਰਤਨ ਪ੍ਰਾਰੰਭ ਜਥੇ ਨੇ ਕਰਤਾ। ਸਿੰਘ ਨੇ ਚਾਰ ਸ਼ਲੋਕ ਚੱਕਿਆਂ ਸਮੇਤ, ਪੌੜੀਆਂ ਸਮੇਤ ਕੀਰਤਨ ਕੀਤਾ। ਉਸ ਤੋਂ ਬਾਅਦ ਸੰਤ ਬਾਬਾ ਬਲਵੰਤ ਸਿੰਘ ਨੂੰ ਜਥੇਦਾਰ ਨੇ ਇਸ਼ਾਰਾ ਕੀਤਾ, ਆਓ ਤੁਸੀਂ ਵੀ ਆਸਾ ਦੀ ਵਾਰ ਦੇ ਵਿੱਚ ਹਾਜ਼ਰੀ ਲਵਾਓ। ਤਾਂ ਬਾਬਾ ਜੀ ਉੱਠ ਕੇ ਸਤਿਗੁਰਾਂ ਨੂੰ ਪਹਿਲਾਂ ਨਮਸਕਾਰ ਕੀਤੀ, ਫਿਰ ਜਾ ਕੇ ਜਥੇ ਦੇ ਵਿੱਚ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਪ੍ਰਾਰੰਭ ਕੀਤਾ। ਬਾਬਾ ਜੀਆਂ ਨੇ ਪਹਿਲਾਂ ਸ਼ਬਦ ਪੜ੍ਹਿਆ, ਫਿਰ ਸ਼ਲੋਕ, ਚੱਕਾ ਸ਼ਲੋਕ, ਉਸ ਤੋਂ ਬਾਅਦ ਫਿਰ ਦੂਸਰਾ ਸ਼ਲੋਕ ਪ੍ਰਾਰੰਭ ਕੀਤਾ। ਦੂਸਰੇ ਸ਼ਲੋਕ ਦੇ ਵਿੱਚ ਬਾਬਾ ਜੀਆਂ ਨੇ ਫਿਰ ਸ਼ਬਦ ਪੜ੍ਹਿਆ, ਫਿਰ ਚੱਕਾ, ਫਿਰ ਸ਼ਲੋਕ। ਇਹ ਤਾਂ ਦੋ ਸ਼ਲੋਕਾਂ ਦਾ, ਚੱਕਿਆਂ ਦਾ ਕੀਰਤਨ ਕਰਿਆ। ਉਸ ਤੋਂ ਉਪਰੰਤ ਅਗਲੇ ਸਿੰਘ ਨੂੰ ਬਾਬਾ ਜੀਆਂ ਨੇ ਉੱਥੋਂ ਉੱਠ ਕੇ ਇਸ਼ਾਰਾ ਕਰਤਾ, ਫਿਰ ਹਜ਼ੂਰੀ ਜਥੇ ਦੇ ਵਿੱਚੋਂ ਇੱਕ ਸਿੰਘ ਨੇ ਆਸਾ ਦੀ ਵਾਰ ਦੇ ਰਹਿੰਦੇ ਸੀ ਜਿਹੜੇ ਛੱਕੇ, ਉਹਨਾਂ ਨੂੰ ਪ੍ਰਾਰੰਭ ਕੀਤਾ। ਕੀਰਤਨ ਕਰਦਿਆਂ ਕਰਦਿਆਂ ਹੀ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆ ਕੇ ਜਥੇ ਦੇ ਕੋਲ ਬੈਠ ਜਾਂਦੇ ਹਨ ਆਸਣ ਤੇ। ਕਾਫੀ ਚਿਰ ਬੈਠੇ ਰਹੇ, ਸਿੰਘ ਕੀਰਤਨ ਕਰਦੇ ਗਏ। ਕੀਰਤਨ ਦੀ ਸਮਾਪਤੀ ਹੋਈ। ਉਸ ਤੋਂ ਬਾਅਦ ਬਾਬਾ ਜੀਆਂ ਨੇ ਸੰਗਤਾਂ ਨੂੰ ਬਚਨ ਕੀਤੇ। ਬਚਨ ਕੀਤੇ, ਭਾਈ ਸਾਰੀਆਂ ਸੰਗਤਾਂ ਪਿਆਰ ਦੇ ਨਾਲ ਸੇਵਾ ਕਰਦੇ ਜਾਓ। ਜਿੱਥੇ ਜਿੱਥੇ ਵੀ ਭਾਈ ਡਿਊਟੀਆਂ ਨੇ, ਸਾਰੀਆਂ ਆਪਣੀਆਂ ਪਿਆਰ ਦੇ ਨਾਲ ਡਿਊਟੀਆਂ ਨਿਭਾਓ। ਸ਼ਾਮ ਦੇ ਦੀਵਾਨ ਦੇ ਵਿੱਚ ਫੇਰ ਸੰਗਤਾਂ ਨੇ ਭਾਈ ਆ ਕੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਇਹ ਬਚਨ ਕਰਕੇ ਬਾਬਾ ਜੀ ਉਸ ਆਸਣ ਤੋਂ ਉੱਠ ਕੇ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਫਿਰ ਬਾਬਾ ਜੀ ਆਪਦੇ ਆਸਣ ਵੱਲ ਨੂੰ ਜਾ ਰਹੇ ਨੇ ਅਤੇ ਨਾਲ ਦੀ ਨਾਲ ਸੰਗਤਾਂ ਨੂੰ ਪਿਆਰ ਦੇ ਨਾਲ ਬਚਨ ਕਰਦੇ ਜਾਂਦੇ ਹਨ। ਇਸ ਤਰ੍ਹਾਂ ਬਚਨ ਕਰਦੇ ਕਰਦੇ ਆਪਦੇ ਕੁਟੀਆ ਦੇ ਕੋਲ ਚਲੇ ਜਾਂਦੇ ਨੇ, ਉੱਥੋਂ ਅੰਦਰ ਪ੍ਰਵੇਸ਼ ਹੋ ਗਏ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ ਅਸੀਂ ਫਿਰ ਉੱਥੋਂ ਵਾਪਸ ਹੋ ਕੇ ਆਪਦੇ ਆਸਣ ਵੱਲ ਠਾਠ ਤੋਂ ਬਾਹਰ ਉਹੀ ਰੋਹੀਆਂ ਦੇ ਵਿੱਚ ਨੂੰ ਚਲੇ ਗਏ। ਰੋਹੀਆਂ ਦੇ ਵਿੱਚ ਜਾ ਕੇ ਆਪਦਾ ਨਿਤਨੇਮ ਕਰਨ ਲੱਗ ਗਏ। ਨਿਤਨੇਮ ਕਰਦੇ ਕਰਦੇ ਅਸੀਂ ਤਕਰੀਬਨ ਸ਼ਾਮ ਦਾ ਟਾਈਮ ਹੋ ਗਿਆ। ਸ਼ਾਮ ਨੂੰ ਜਦੋਂ ਅਸੀਂ ਉੱਥੋਂ ਤੁਰਨ ਲੱਗੇ, ਉਦੋਂ ਨਿਤਨੇਮ ਦਾ ਟਾਈਮ ਹੋ ਗਿਆ ਸੀ। ਸਿੰਘ ਰਹਿਰਾਸ ਦਾ ਪਾਠ ਕਰਦੇ ਸੀ। ਰਹਿਰਾਸ ਦਾ ਪਾਠ ਕਰਦੇ ਕਰਦੇ ਫਿਰ ਆਰਤੀ ਦਾ ਕੀਰਤਨ, ਉਸ ਤੋਂ ਬਾਅਦ ਅਰਦਾਸ, ਫਿਰ ਖੁੱਲ੍ਹੇ ਦੀਵਾਨ ਦੀ ਪ੍ਰਾਰੰਭਤਾ ਕੀਤੀ ਗਈ। ਪ੍ਰਾਰੰਭ ਦੇ ਵਿੱਚ ਜਥੇ ਦੇ ਸਿੰਘਾਂ ਨੇ ਹਾਜ਼ਰੀਆਂ ਲਵਾਈਆਂ। ਜਦ ਨੂੰ ਦਾਸ ਵੀ ਉੱਥੇ ਪਹੁੰਚ ਗਿਆ। ਥੋੜ੍ਹੀ ਦੂਰ ਨਮਸਕਾਰ ਕਰਕੇ ਸੰਗਤਾਂ ਦੇ ਵਿੱਚ ਬੈਠ ਗਿਆ ਤੇ ਰਾਗੀ ਸਿੰਘ ਨੇ ਦਾਸ ਨੂੰ ਫਿਰ ਇਸ਼ਾਰਾ ਕੀਤਾ, ਆ ਵੀ ਫਕਰਾ ਤੂੰ ਵੀ ਹਾਜ਼ਰੀ ਲਵਾ। ਇਸ ਤਰ੍ਹਾਂ ਹੁਕਮ ਜਦ ਕੀਤਾ, ਮੈਂ ਉੱਠ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ, ਜਾ ਕੇ ਦੋ ਧਾਰਨਾ ਪੜ੍ਹ ਕੇ ਆਪਦੀ ਹਾਜ਼ਰੀ ਲਵਾਈ। ਫਿਰ ਮੇਰੇ ਕੋਲ ਹੀ ਰਾਗੀ ਸਿੰਘ ਬੈਠਾ ਸੀ।
ਦਿੱਲੀ ਤੋਂ ਆਇਆ ਸੀ ਭਾਈ ਗੁਰਮੇਲ ਸਿੰਘ ਰਾਗੀ, ਉਸਨੇ ਸ਼ਬਦ ਪੜ੍ਹਿਆ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਉਸਦੇ ਸ਼ਬਦ ਪੜ੍ਹਦੇ ਪੜ੍ਹਦੇ ਹੀ ਬਾਬਾ ਜੀ ਪੰਡਾਲ ਦੇ ਵਿੱਚ ਆ ਗਏ। ਬਾਬਾ ਜੀ ਪੰਡਾਲ ਦੇ ਵਿੱਚ ਆਪਦੇ ਆਸਣ ਤੇ ਸੁਭਾਇਮਾਨ ਬੈਠੇ ਹਨ। ਜਦ ਨੂੰ ਰਾਗੀ ਸਿੰਘ ਨੇ ਸਮਾਪਤੀ ਕਰੀ, ਬਾਬਾ ਜੀਆਂ ਨੇ ਇੱਕ ਹੋਰ ਗੁਰਮੁਖ ਸਿਆਣਾ ਬਜ਼ੁਰਗ ਬੈਠਾ ਸੀ, ਉਸ ਨੂੰ ਇਸ਼ਾਰਾ ਕੀਤਾ ਕਿ ਆ ਜਾ ਭਾਈ, ਤੂੰ ਵੀ ਆ ਕੇ ਹਾਜ਼ਰੀ ਪੜ੍ਹ। ਹਾਜ਼ਰੀ ਉਸਨੇ ਲਵਾਈ। ਉਸ ਤੋਂ ਬਾਅਦ ਬਾਬਾ ਜੀਆਂ ਨੇ ਫਿਰ ਵਚਨ ਕੀਤੇ, ਭਾਈ ਆਓ ਆਪਾਂ ਨੂੰ ਇਸ ਸੁਭਾਗਾ ਸਮਾਂ ਜੋ ਪ੍ਰਾਪਤ ਹੋਇਆ ਹੈ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਜੋ ਖਾਲਸੇ ਦੀ ਰਚਨਾ ਕੀਤੀ ਹੈ, ਉਸ ਪਾਵਨ ਪਵਿੱਤਰ ਦਿਹਾੜਾ ਆਪਾਂ ਨੂੰ ਵੀ ਇਹ ਸੁਭਾਗ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਖੰਡੇ ਬਾਟੇ ਦਾ ਪੌਲ ਛਕਾ ਕੇ ਗੁਰੂ ਵਾਲੇ ਬਣਾਏ ਅਤੇ ਉਹਨਾਂ ਤੋਂ ਆਪ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪ ਸਤਿਗੁਰਾਂ ਨੇ ਕਿਰਪਾ ਕੀਤੀ, ਜਿਸ ਨੂੰ ਭਾਈ ਗੁਰਦਾਸ ਜੀ ਵਰਣਨ ਕਰਦੇ ਹਨ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵੇ ਸਿੱਧਾਂ ਖੇਲਾ। ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਵੇਲਾ, ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਇਹ ਭਾਈ ਗੁਰਦਾਸ ਨੇ 12 ਦੇ ਵਿੱਚ ਇਸ ਪੌੜੀ ਦੀ ਰਚਨਾ ਕੀਤੀ ਹੈ ਤੇ ਬਾਬਾ ਜੀ ਨੇ ਸੁਣਾਇਆ ਕਿ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਹੁਤ ਸੰਗਤਾਂ ਦੇ ਉੱਤੇ ਵੱਡੀ ਕਿਰਪਾ ਕੀਤੀ ਹੈ। ਉਹਨਾਂ ਦੀ ਕਿਰਪਾ ਦਾ ਸਦਕਾ ਹੈ ਅੱਜ ਕਰੋੜਾਂ ਦੀ ਤਾਦਾਦ ਤੇ ਸੰਗਤਾਂ ਨੇ ਖੰਡੇ ਬਾਟੇ ਦਾ ਪੌਲ ਛਕ ਕੇ ਆਪਦਾ ਜੀਵਨ ਸਫਲਾ ਕੀਤਾ ਹੈ। ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰਕੇ ਪਰਮੇਸ਼ਰ ਨੂੰ ਧਿਆਉਂਦੇ ਨੇ ਅਤੇ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਇਹ ਵੱਡਾ ਪਰਉਪਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਧ ਸੰਗਤ ਜੀ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਆਓ ਉਹਨਾਂ ਦੇ ਚਲਾਏ ਹੋਏ ਪੂਰਨਿਆਂ ਉੱਤੇ ਆਪਾਂ ਵੀ ਵੱਧ ਤੋਂ ਵੱਧ ਪਹਿਰਾ ਦੇ ਕੇ ਆਪਣੇ ਜੀਵਨ ਸਫਲੇ ਕਰੀਏ।
ਬਾਬਾ ਜੀਆਂ ਨੇ ਫਿਰ ਕਿਹਾ, ਭਾਈ ਆਪਾਂ ਵੀ ਕੱਲ੍ਹ ਨੂੰ ਇਹ ਜਿਹੜਾ ਸੁਭਾਗਾ ਸਮਾਂ ਆਉਂਦਾ ਵਿਸਾਖੀ ਦਾ, ਇਹ ਵਿਸਾਖੀ ਦੇ ਦਿਹਾੜੇ ਤੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ ਅੰਮ੍ਰਿਤ ਦਾ ਵਾਟਾ ਤਿਆਰ ਕੀਤਾ ਜਾਵੇਗਾ। ਜਿਨ੍ਹਾਂ ਗੁਰੂ ਦੇ ਜਹਾਜ਼ ਤੇ ਚੜ੍ਹ ਕੇ ਪਾਰ ਹੋਣਾ ਇਹ ਸਮੁੰਦਰ ਸਾਗਰ ਸੰਸਾਰ ਦੇ ਵਿੱਚੋਂ, ਉਹਨਾਂ ਸਾਰਿਆਂ ਨੇ ਭਾਈ ਸਵੇਰੇ ਕੇਸੀ ਇਸ਼ਨਾਨ ਕਰਕੇ ਆਉਣਾ ਤੇ ਵੱਧ ਸਦਕੇ ਸਭ ਨੇ ਵੱਧ ਤੋਂ ਜਿੰਨੀ ਵੀ ਸੰਗਤ ਭਾਈ ਆ ਸਕਦੀ ਹੈ, ਵੱਧ ਤੋਂ ਵੱਧ ਸਭ ਨੇ ਅੰਮ੍ਰਿਤ ਛਕਣ ਦੀ ਕਿਰਪਾਲਤਾ ਕਰਨੀ ਹੈ। ਇਹ ਸੁਭਾਗਾ ਸਮਾਂ ਆਪਾਂ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਇਸ ਤੋਂ ਸਭ ਨੇ ਲਾਹੇ ਲੈਣੇ ਹਨ। ਇਸ ਤਰ੍ਹਾਂ ਕਹਿ ਕੇ ਸਤਿਗੁਰਾਂ ਨੇ ਅਰਦਾਸ, ਉਸ ਤੋਂ ਸਤਿਗੁਰਾਂ ਦਾ ਹੁਕਮਨਾਮਾ ਅਤੇ ਦੇਗ ਵਰਤਾਈ ਗਈ। ਫਿਰ ਜਿਨ੍ਹਾਂ ਨੇ ਲੰਗਰ ਛਕਣਾ ਸੀ ਉਹਨਾਂ ਨੇ ਲੰਗਰ ਛਕਿਆ। ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਹਿੰਦੇ, ਅਸੀਂ ਫਿਰ ਨਮਸਕਾਰ ਕਰਕੇ ਸਤਿਗੁਰਾਂ ਨੂੰ, ਬਾਬਾ ਜੀਆਂ ਨੂੰ ਅਸੀਂ ਲੰਗਰ ਦੇ ਵਿੱਚ ਆ ਕੇ ਚਾਹ ਛਕੀ। ਆਪਦੇ ਟਿਕਾਣੇ ਨੂੰ ਤੁਰ ਪਿਆ ਮੈਂ ਠਾਠ ਦੇ ਵਿੱਚੋਂ, ਜਿੱਥੇ ਮੇਰਾ ਆਸਣ ਲੱਗਿਆ ਹੋਇਆ ਸੀ ਉੱਥੇ ਜਾ ਕੇ ਮੈਂ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਫਿਰ ਪਰਮੇਸ਼ਰ ਨੂੰ ਯਾਦ ਕਰਨਾ, ਸਵਾਸ ਸਵਾਸ ਹੀ ਸਤਿਗੁਰਾਂ ਦੀ ਕਿਰਪਾ ਸੀ, ਸਿਮਰਨ ਤਾਂ ਚੱਲਦਾ ਹੀ ਰਹਿੰਦਾ ਸੀ। ਫਿਰ ਆਪਦੀ ਸਮਾਧੀ ਲਾ ਕੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਨਾ। ਅੱਧੀ ਰਾਤ ਦਾ ਟਾਈਮ ਹੋ ਗਿਆ ਜਦੋਂ ਦਾਸ ਰੋਜ਼ ਹੀ ਤਕਰੀਬਨ ਅੱਧੀ ਰਾਤ ਤੋਂ ਕਿਤੇ ਥੋੜ੍ਹਾ ਘਣਾ ਵੱਧ ਘੱਟ ਸਮਾਂ ਹੋ ਜਾਂਦਾ ਸੀ, ਨਹੀਂ ਤਕਰੀਬਨ ਅੱਧੀ ਰਾਤ ਨੂੰ ਹੀ ਉੱਠ ਕੇ ਮੈਂ ਜਿਹੜਾ ਸਟੇਸ਼ਨ ਦੇ ਉੱਤੇ ਨਲਕਾ ਸੀ ਉਸ ਨਲਕੇ ਤੇ ਜਾ ਕੇ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਫਿਰ ਮੈਂ ਠਾਠ ਵੱਲ ਨੂੰ ਤੁਰ ਪਿਆ। ਕਈ ਵਾਰੀ ਮੈਂ ਆਪਦੇ ਆਸਣ ਤੇ ਵੀ ਨਿਤਨੇਮ ਕਰਨ ਲੱਗ ਜਾਂਦਾ ਸੀ, ਕੀਰਤਨ ਦੀ ਪ੍ਰਾਰੰਭਤਾ ਵੇਲੇ ਜਾਂਦਾ ਸੀ। ਫਿਰ ਉਸ ਦਿਨ ਮੈਂ ਪਹਿਲਾਂ ਹੀ ਠਾਠ ਦੇ ਵੱਲ ਤੁਰ ਗਿਆ, ਜਾ ਕੇ ਠਾਠ ਦੇ ਵਿੱਚ ਆਪਦੀ ਜੋ ਨਿੱਤ ਦੀ ਸੇਵਾ ਕਰਦਾ ਸੀ ਮੈਂ ਉਹ ਸੇਵਾ ਕਰਨ ਲੱਗ ਗਿਆ। ਝਾੜੂ ਦੀ ਸੇਵਾ ਕਰ ਰਿਹਾ ਮੈਂ। ਝਾੜੂ ਦੀ ਸੇਵਾ ਕਰਦਾ ਕਰਦਾ ਉਧਰ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ। ਦਾਸ ਵੀ ਪੰਜ ਇਸ਼ਨਾਨਾਂ ਕਰਕੇ ਫੇਰ ਉੱਥੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਜਾ ਕੇ ਨਮਸਕਾਰ ਕਰਕੇ ਫਿਰ ਮੈਂ ਜਥੇ ਦੇ ਕੋਲ ਹੀ ਬੈਠ ਗਿਆ। ਕੋਲੇ ਬੈਠਾ ਤਾਂ ਮੈਂ ਚੌਥਾ ਔਰ ਪੰਜਵਾਂ ਤੇ ਛੇਵਾਂ ਇਹ ਤਿੰਨ ਸ਼ਲੋਕਾਂ ਦਾ ਮੈਂ ਕੀਰਤਨ ਕਰਿਆ। ਕੀਰਤਨ ਕਰਨ ਤੋਂ ਬਾਅਦ ਮੈਂ ਅੱਗੇ ਉੱਥੇ ਬੈਠ ਕੇ ਸਾਰੀ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਦਾ ਸੀ। ਉਸ ਦਿਨ ਮੈਂ ਉੱਠ ਕੇ ਆਪਦੇ ਆਸਣ ਵੱਲ ਆ ਗਿਆ। ਆਪਦੇ ਆਸਣ ਤੇ ਆ ਕੇ ਮੈਂ ਥੋੜ੍ਹਾ ਚਿਰ ਆਰਾਮ ਕੀਤਾ, ਦੋ ਘੜੀਆਂ। ਉਸ ਤੋਂ ਬਾਅਦ ਫਿਰ ਮੈਂ ਇਸ਼ਨਾਨ ਕੀਤਾ, ਕੇਸੀ ਇਸ਼ਨਾਨ ਕੀਤਾ, ਕਿਉਂਕਿ ਮੈਂ ਉੱਥੋਂ ਜਿਹੜੇ ਮੇਰੇ ਬਸਤਰ ਬਾਬਾ ਜੀਆਂ ਨੇ ਮੈਨੂੰ ਦਿੱਤੇ ਸੀ, ਉਹ ਬਸਤਰ ਕਿਸੇ ਗੁਰਮੁਖ ਪਿਆਰੇ ਨੂੰ ਫੜਾਏ ਹੋਏ ਸੀ। ਉਹ ਬਸਤਰ ਲੈ ਕੇ ਵੀ ਆ ਗਿਆ ਸੀ। ਮੈਂ ਉਹ ਬਸਤਰ ਵਾਲਾ ਝੋਲਾ ਲੈ ਕੇ ਆਪਦੇ ਆਸਣ ਤੇ ਨੂੰ ਆ ਕੇ ਫਿਰ ਉਹ ਬਸਤਰ ਪਹਿਨਣੇ ਸੀਗੇ, ਇਸ ਕਰਕੇ ਨਾਲੇ ਅੰਮ੍ਰਿਤ ਪਾਨ ਕਰਨਾ ਸੀ। ਕੇਸੀ ਇਸ਼ਨਾਨ ਕਰਕੇ ਫਿਰ ਮੈਂ ਉਹ ਵਸਤਰ ਪਹਿਨ ਕੇ ਨਵੇਂ ਤਿਆਰੀ ਕਰਕੇ ਉੱਤੋਂ ਦੀ ਗਿਣਤੀ ਫੇਰ ਮੈਂ ਮਾਰ ਲਈ। ਗਿਣਤੀ ਮਾਰ ਕੇ ਮੈਂ ਫੇਰ ਠਾਠ ਦੇ ਵਿੱਚ ਚਲਿਆ ਗਿਆ। ਠਾਠ ਦੇ ਵਿੱਚ ਜਾ ਕੇ ਫਿਰ ਮੈਂ ਇੱਕ ਪਾਸੇ ਹੋ ਕੇ ਬੈਠ ਗਿਆ। ਜਦ ਨੂੰ ਬਾਬਾ ਜੀ ਵੀ ਸਤਿਗੁਰਾਂ ਦੇ ਹਜ਼ੂਰੀ ਦੇ ਵਿੱਚ ਆ ਕੇ ਆਪਦੇ ਆਸਣ ਤੇ ਬੈਠ ਗਏ। ਸਭ ਸੰਗਤਾਂ ਚਕੋਰ ਵਾਂਗ ਬਾਬਾ ਈਸਰ ਸਿੰਘ ਮਹਾਰਾਜੀਆਂ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ ਅਤੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਦੇ ਨੇ। ਰਹਿੰਦੇ ਸੱਕੇ ਸ਼ਲੋਕਾਂ ਦਾ ਆਸਾ ਦੀ ਵਾਰ ਦਾ ਕੀਰਤਨ ਸਭ ਨੇ ਸਰਵਣ ਕੀਤਾ। ਉਸ ਤੋਂ ਉਪਰੰਤ ਬਾਬਾ ਜੀ ਨੇ ਕੋਈ ਵਚਨ ਨਹੀਂ ਕੀਤਾ ਤੇ ਭੋਗ ਹੋਣਾ ਸ਼ੁਰੂ ਹੋ ਗਿਆ। ਭੋਗ ਦੇ ਸਮਾਪਤੀ ਹੋਈ। ਉਸ ਤੋਂ ਬਾਅਦ ਜੋ ਬਾਬਾ ਜੀ ਦਾ ਨਿਤਨੇਮ ਜਾਂ ਮਰਜ਼ਾਦਾ ਅਨੁਸਾਰ ਕੀਰਤਨ ਕਰਦੇ ਸੀ, ਭੋਗ ਲਵਾਇਆ। ਉਸ ਤੋਂ ਬਾਅਦ ਬਾਬਾ ਜੀ ਨੇ ਕੁਝ ਬਚਨ ਕੀਤੇ। ਭਾਈ, ਅੱਜ ਇਹ ਜਿਹੜਾ ਸਮਾਂ ਬੜੇ ਭਾਗਾਂ ਵਾਲਾ ਹੈ। ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਅਸੀਂ ਸਾਰੀਆਂ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈ ਹੋਵੇ। ਸਭ ਨੂੰ ਚੜ੍ਹਦੀਆਂ ਕਲਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਔਰ ਜਿਨ੍ਹਾਂ ਨੇ ਭਾਈ ਅੰਮ੍ਰਿਤ ਛਕਣਾ ਹੈ, ਉਹ ਭਾਈ ਸਾਰੇ ਤਿਆਰ ਬਰ ਤਿਆਰ ਹੋ ਕੇ ਜਿਵੇਂ ਵੀ ਜਥੇਦਾਰ ਤੁਹਾਨੂੰ ਬੇਨਤੀ ਕਰਨਗੇ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਉਹਨਾਂ ਦੇ ਮੁਤਾਬਕ ਆਪ ਨੇ ਅੰਮ੍ਰਿਤ ਛਕਣ ਦੀ ਕਿਰਪਾਲਤਾ ਕਰਨੀ। ਇੰਨੇ ਬਚਨ ਕਰਕੇ ਬਾਬਾ ਜੀ ਫਿਰ ਆਪਦੇ ਕਮਰੇ ਵੱਲ ਨੂੰ ਚਲੇ ਜਾਂਦੇ ਨੇ ਅਤੇ ਦਾਸ ਉੱਠ ਕੇ ਦਰਬਾਰ ਸਾਹਿਬ ਦੇ ਵਿੱਚ ਆ ਗਿਆ। ਦਰਬਾਰ ਸਾਹਿਬ ਦੇ ਵਿੱਚ ਆ ਕੇ ਫਿਰ ਮੈਂ ਉੱਥੇ ਬੈਠ ਗਿਆ। ਉੱਥੇ ਬੈਠਣ ਤੋਂ ਬਾਅਦ ਜਥੇਦਾਰ ਨੇ ਅਨਾਉਂਸਮੈਂਟ ਕੀਤੀ, ਭਾਈ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਉਹ ਆ ਕੇ, ਜਿਹਦੇ ਕੋਲ ਕਕਾਰ ਨਹੀਂ ਹੈਗੇ ਉਹ ਆਪੋ ਆਪਣੇ ਕਕਾਰ ਆ ਕੇ ਲੈ ਲਓ। ਇਹ ਬਚਨ ਕਰਦੇ ਹਨ। ਇਹ ਬਚਨ ਕੀਤੇ ਤਾਂ ਉਸ ਤੋਂ ਉਪਰੰਤ ਸਾਰਿਆਂ ਨੇ ਜਿਨ੍ਹਾਂ ਨੇ ਕੋਲੇ ਕਕਾਰ ਨਹੀਂ ਸੀ ਉਹ ਸਭ ਨੇ ਕਕਾਰ ਲਏ। ਮੈਂ ਵੀ ਸਮਾਂ ਦੇਖ ਕੇ ਜਾ ਕੇ ਕਕਾਰ ਲਏ, ਸ੍ਰੀ ਸਾਹਿਬ ਲਿਆ, ਕੜਾ ਤੇ ਕੰਘਾ, ਇਹ ਤਿੰਨੇ ਵਸਤੂਆਂ ਦਾਸ ਨੇ ਵੀ ਲਈਆਂ। ਉਸ ਤੋਂ ਉਪਰੰਤ ਹੁਕਮ ਕੀਤਾ, ਭਾਈ ਸਾਰੇ ਸੰਗਤ ਇਹ ਵੱਡੇ ਕਮਰੇ ਵਿੱਚ ਆ ਜਾਓ। ਉਸ ਕਮਰੇ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਅੰਮ੍ਰਿਤ ਛਕਣ ਦੀ ਸਾਰੀ ਸਮੱਗਰੀ ਤਿਆਰ ਕਰਨ ਦੀ ਤਿਆਰ ਸੀ। ਉੱਥੇ ਸਭ ਨੇ ਉੱਥੇ ਜਾ ਕੇ ਨਮਸਕਾਰ ਕਰਕੇ ਸਾਰੀ ਸੰਗਤ ਬੈਠ ਗਈ। ਫਿਰ ਪੰਜ ਪਿਆਰੇ ਤੇ ਬਾਬਾ ਜੀ ਵੀ ਆਏ, ਜਿਨ੍ਹਾਂ ਨੇ ਆ ਕੇ ਭਾਈ ਬਾਟਾ ਤਿਆਰ ਕੀਤਾ। ਇਹ ਬਾਟਾ ਤਿਆਰ ਕਰਕੇ ਸਭ ਨੂੰ ਭਾਈ ਅਰਦਾਸ ਕਰਕੇ ਸਾਰੀ ਸੰਗਤ ਨੂੰ ਬੜੇ ਪਿਆਰ ਦੇ ਨਾਲ ਅੰਮ੍ਰਿਤ ਛਕਾਉਣਾ ਕੀਤਾ। ਬਾਬਾ ਜੀਆਂ ਨੇ ਸਭ ਤੋਂ ਪਹਿਲਾਂ ਦਾਸ ਨੂੰ ਅੰਮ੍ਰਿਤ ਛਕਣ ਲਈ ਇਸ਼ਾਰਾ ਕੀਤਾ ਤੇ ਉਤੋਂ ਬਾਬਾ ਜੀਆਂ ਨੇ ਬੜੀ ਕਿਰਪਾ ਕੀਤੀ ਹੈ ਕਿ ਦਾਸ ਨੂੰ ਅੰਮ੍ਰਿਤ ਛਕਾਇਆ। ਬਾਕੀ ਹੋਰ ਬੇਅੰਤ ਸੰਗਤ ਨੂੰ ਬਾਬਾ ਜੀਆਂ ਨੇ ਛਕਾਇਆ, ਇੱਕ ਸਿੰਘ ਹੋਰ ਨਾਲ ਛਕਾ ਰਿਹਾ ਸੀ। ਇਸ ਤਰ੍ਹਾਂ ਸਾਰੀ ਸੰਗਤ ਨੇ ਭਾਈ ਅੰਮ੍ਰਿਤ ਪਾਨ ਕੀਤਾ। ਆਓ ਅੱਜ ਦੀ ਇਹ ਕਥਾ ਦਾ ਵਿਚਾਰ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।